ਬੋਲੇ ਸੋ ਨਿਹਾਲ। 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 ਵਾਹਿਗੁਰੂ ਜੀ ਕਾ ਖਾਲਸਾ।
ਸਿੱਖੀ ਖਾਤਰ ਈਨ ਨ ਮੰਨੀ, ਉਹਨਾਂ ਵੈਰੀ ਦੀ ਆਕੜ ਭੰਨੀ। ਸਿੱਖੀ ਖਾਤਰ ਈਨ ਨ ਮੰਨੀ, ਉਹਨਾਂ ਵੈਰੀ ਦੀ ਆਕੜ ਭੰਨੀ। ਕੱਦ ਵਿੱਚ ਛੋਟੇ ਉਮਰ ਨਿਆਣੀ, ਮੱਤ ਉਹਨਾਂ ਦੀ ਕਿਤੇ ਸਿਆਣੀ। ਕੱਦ ਵਿੱਚ ਛੋਟੇ ਉਮਰ ਨਿਆਣੀ, ਮੱਤ ਉਹਨਾਂ ਦੀ ਕਿਤੇ ਸਿਆਣੀ। ਕਹਿੰਦੇ ਗੁਰੂ ਦੇ ਸਿੱਖ ਅਸੀਂ ਹਾਂ, ਬਿਨਾਂ ਸਿੱਖੀ ਦੇ ਕੁਝ ਨਹੀਂ ਹਾਂ। ਕਹਿੰਦੇ ਗੁਰੂ ਦੇ ਸਿੱਖ ਅਸੀਂ ਹਾਂ, ਬਿਨਾਂ ਸਿੱਖੀ ਦੇ ਕੁਝ ਨਹੀਂ ਹਾਂ। ਦੋਵੇਂ ਪੈ ਗਏ ਸਭ ਲਈ ਭਾਰੇ। ਦੋਵੇਂ ਪੈ ਗਏ ਸਭ ਲਈ ਭਾਰੇ, ਨਿੱਕੜੇ ਨਿੱਕੜੇ ਬਾਲ ਪਿਆਰੇ, ਦਾਦੀ ਮਾਂ ਦੀ ਅੱਖ ਦੇ ਤਾਰੇ। ਵੱਲ ਕਚਹਿਰੀ ਵੱਧਦੇ ਜਾਵਣ, ਵਾਹਿਗੁਰੂ ਵਾਹਿਗੁਰੂ ਕਰਦੇ ਜਾਵਣ। ਵੱਲ ਕਚਹਿਰੀ ਵੱਧਦੇ ਜਾਵਣ, ਵਾਹਿਗੁਰੂ ਵਾਹਿਗੁਰੂ ਕਰਦੇ ਜਾਵਣ। ਸਿੱਖੀ ਖਾਤਰ ਹੋਣਾ ਕੁਰਬਾਨ, ਵਿਅਰਥ ਨਾ ਜਾਣਾ ਏ ਬਲੀਦਾਨ। ਸਿੱਖੀ ਖਾਤਰ ਹੋਣਾ ਕੁਰਬਾਨ, ਵਿਅਰਥ ਨਾ ਜਾਣਾ ਏ ਬਲੀਦਾਨ। ਨੀਹਾਂ 'ਚ ਖੜ੍ਹਨਾ ਹੰਝੂ ਕੱਢਿਆ, ਦੇਖ ਵੈਰੀ ਨੇ ਹੌਸਲਾ ਛੱਡਿਆ। ਨੀਹਾਂ 'ਚ ਖੜ੍ਹਨਾ ਹੰਝੂ ਕੱਢਿਆ, ਦੇਖ ਵੈਰੀ ਨੇ ਹੌਸਲਾ ਛੱਡਿਆ। ਉਸ ਰੱਬ ਦੇ ਕੀ ਚੋਜ ਨਿਆਰੇ। ਉਸ ਰੱਬ ਦੇ ਕੀ ਚੋਜ ਨਿਆਰੇ, ਨਿੱਕੜੇ ਨਿੱਕੜੇ ਬਾਲ ਪਿਆਰੇ, ਦਾਦੀ ਮਾਂ ਦੀ ਅੱਖ ਦੇ ਤਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੁਨੀਆ ਦੇ ਇਤਿਹਾਸ ਵਿੱਚ ਸਭ ਤੋਂ ਵੱਧ ਦਰਦਨਾਕ ਘਟਨਾ ਤੇ ਦਿਲ ਨੂੰ ਕੰਬਾ ਦੇਣ ਵਾਲਾ ਘੋਰ ਪਾਪ ਦਾ ਸਾਕਾ ਹੈ। ਇੱਕ ਪਾਸੇ ਇਹ ਘਟਨਾ ਮਨੁੱਖੀ ਦਰਿੰਦਗੀ ਦਾ ਘਿਨਾਉਣਾ ਚਿੱਤਰ ਪੇਸ਼ ਕਰਦੀ ਹੈ, ਦੂਜੇ ਪਾਸੇ ਸਾਹਿਬਜ਼ਾਦਿਆਂ ਦੇ ਅੰਦਰ ਜੂਝ ਮਰਨ ਅਤੇ ਸਿੱਖੀ ਸਿਦਕ ਦੀ ਭਾਵਨਾ ਨਾਲ ਧਾਰਮਿਕ ਸੁਤੰਤਰਤਾ ਦੀ ਡਟ ਤੇ ਲਈ ਡਟ ਕੇ ਮੁਕਾਬਲਾ ਕਰਨ ਤੇ ਸਥਿਰ ਨੂੰ ਪ੍ਰਗਟ ਕਰਦੀ ਹੈ। ਛੇ ਪੋਹ ਤੇ ਤੇਰਾਂ ਪੋਹ ਸੰਮਤ ਸੰਨ ਸਤਾਰਾਂ ਸੌ ਪੰਜ ਨੂੰ ਗੁਰੂ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਸਾਕਾ ਚਮਕੌਰ ਸਾਹਿਬ ਵਿਖੇ ਲੜਦੇ ਸ਼ਹੀਦ ਹੋ ਗਏ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਸੂਬਾ ਸਰਹੰਦ ਦੀ ਕੈਦ ਵਿੱਚ ਸ਼ਹੀਦ ਕਰ ਦਿੱਤੇ ਗਏ। ਸੰਨ ਸਤਾਰਾਂ ਸੌ ਪੰਜ ਈਸਵੀ ਪੋਹ ਦੀ ਕਲਹਿਰੀ ਰਾਤ ਨੂੰ ਮੁਗਲਾਂ ਵੱਲੋਂ ਲੰਮੇ ਸਮੇਂ ਤੇ ਦੇ ਪਾਏ ਘੇਰੇ ਅਤੇ ਬਾਅਦ ਵਿੱਚ ਮੁਗਲਾਂ ਅਤੇ ਹਿੰਦੂ ਪਹਾੜੀ ਰਾਜਿਆਂ ਦੀਆਂ ਕਸਮਾਂ ਨੂੰ ਵੇਖਦੇ ਹੋਏ ਗੁਰੂ ਜੀ ਨੇ ਅਨੰਦਪੁਰ ਨੂੰ ਛੱਡ ਦਿੱਤਾ। ਸਿੱਖ ਵੀਰਤਾ ਅਤੇ ਦਲੇਰੀ ਨਾਲ ਲੜਦੇ ਰਹੇ। ਅਖੀਰ ਇਤਿਹਾਸ ਦੇ ਪੰਨਿਆਂ ਵਿੱਚ ਚਮਕੌਰ ਦੀ ਗੜ੍ਹੀ ਅਤੇ ਉਹ ਸਮਾਂ ਆ ਗਿਆ ਜਦ ਕਲਗੀਧਰ ਪਿਤਾ ਜੀ ਨੇ ਧਰਮ ਯੁੱਧ ਵਿੱਚ ਆਪਣੇ ਹੱਥੀਂ ਪੁੱਤਰਾਂ ਨੂੰ ਰਣ ਤੱਤੇ ਅੰਦਰ ਸ਼ਹਾਦਤ ਦਾ ਜਾਮ ਪੀਣ ਲਈ ਘੱਲਿਆ। ਚਮਕੌਰ ਦੀ ਜੰਗ ਦੁਨੀਆ ਦੇ ਇਤਿਹਾਸ ਵਿੱਚ ਬੇਜੋੜੇ ਅਤੇ ਅਸਾਵੀਂ ਜੰਗ ਮੰਨੀ ਜਾਂਦੀ ਹੈ। ਇੱਕੀ ਦਸੰਬਰ ਸਤਾਰਾਂ ਸੌ ਪੰਜ ਨੂੰ ਸਰਸਾ ਨਦੀ ਅਤੇ ਗੁਰੂ ਜੀ ਦੇ ਪਰਿਵਾਰ ਵਿੱਚ ਕਈ ਲੜਾਈਆਂ ਨੂੰ ਦੇਖਦੇ ਹੋਏ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਪਰਿਵਾਰ ਵਿੱਚ, ਜਿਸ ਦੌਰਾਨ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਪਰਿਵਾਰ ਤੋਂ ਵੱਖ ਹੋਣਾ ਪ੍ਰਗਟਾਇਆ ਜਾਂਦਾ ਹੈ। ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਬ੍ਰਾਹਮਣ ਮਿਲ ਗਿਆ। ਇਸ ਉਹਨਾਂ ਨੂੰ ਮੋਰਿੰਡਾ ਕੋਲ ਪਿੰਡ ਸਹੇੜੀ ਵਿਖੇ ਆਪਣੇ ਘਰ ਲੈ ਗਿਆ। ਘਰ ਜਾ ਕੇ ਇਸ ਦਾ ਮਨ ਬੇਈਮਾਨ ਹੋ ਗਿਆ। ਉਸ ਨੇ ਮੋਰਿੰਡੇ ਦੇ ਥਾਣੇਦਾਰ ਨੂੰ ਖਬਰ ਦੇ ਕੇ ਬੱਚਿਆਂ ਅਤੇ ਮਾਤਾ ਗੁਜਰੀ ਨੂੰ ਸੂਬਾ ਸਰਹੰਦ ਹਵਾਲੇ ਕਰ ਦਿੱਤਾ। ਉਸ ਰਾਤ ਉਹਨਾਂ ਨੂੰ ਕੈਦ ਵਿੱਚ ਠੰਡੇ ਬੁਰਜ ਵਿੱਚ ਰੱਖਿਆ ਗਿਆ। ਇਤਿਹਾਸਕ ਹਵਾਲਿਆਂ ਅਨੁਸਾਰ ਉਸ ਇੱਕ ਸ਼ੈਤਾਨ ਵਾਂਗ ਸਾਹਿਬਜ਼ਾਦਿਆਂ ਦੇ ਕੁਝ ਅਜਿਹੇ ਪ੍ਰਸ਼ਨ ਕੀਤੇ ਜਿਨ੍ਹਾਂ ਨੇ ਉਹਨਾਂ ਨੂੰ ਬਾਗੀ ਸਿੱਧ ਕਰ ਦਿੱਤਾ। ਉਸ ਨੇ ਵਜ਼ੀਰ ਖਾਨ ਨੂੰ ਵੀ ਉਕਸਾਇਆ ਕਿ ਇਹਨਾਂ ਬੱਚਿਆਂ ਨੂੰ ਛੱਡਣਾ ਸਿਆਣਪ ਨਹੀਂ ਹੋਵੇਗੀ। ਇਸ ਵਾਰ ਕਾਜ਼ੀ ਨੇ ਮਾਲਕਾਂ ਨੂੰ ਬੱਚਿਆਂ ਨੂੰ ਕੰਧਾਂ ਵਿੱਚ ਚਿਣਿਆ ਜਾਣ ਦੇ ਹੁਕਮ ਦਿੱਤੇ। ਛੋਟੇ ਸਾਹਿਬਜ਼ਾਦਿਆਂ ਨੇ ਆਪਣੇ ਦਾਦੇ ਦੀ ਤਰ੍ਹਾਂ ਸ਼ਹੀਦੀ ਪਾਉਣ ਦਾ ਪ੍ਰਣ ਕਰ ਲਿਆ ਅਤੇ ਸ਼ਹਾਦਤ ਨੂੰ ਗਲ ਲਾਇਆ। ਉਧਰ ਮਾਤਾ ਜੀ ਨੂੰ ਜਦ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਮਿਲੀ ਤਾਂ ਉਹਨਾਂ ਨੇ ਵੀ ਆਪਣੇ ਪ੍ਰਾਣ ਤਿਆਗ ਦਿੱਤੇ। ਗੁਰੂ ਤੇਗ ਬਹਾਦਰ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹਾਦਤ ਦੀ ਪ੍ਰੇਰਣਾ ਨਾਲ ਸਰਹੰਦ ਦੇ ਦੀਵਾਨ ਟੋਡਰਮੱਲ ਨੇ ਸੋਨੇ ਦੀਆਂ ਮੋਹਰਾਂ ਖੜ੍ਹੇ ਰੁੱਖ ਵਿਛਾਉਣ ਦੀ ਸ਼ਰਤ ਅਧੀਨ ਦੁਨੀਆ ਦੀ ਸਭ ਤੋਂ ਮਹਿੰਗੀ ਮੁੱਲ ਦੀ ਜ਼ਮੀਨ ਖਰੀਦੀ ਅਤੇ ਤਿੰਨਾਂ ਦੇਹਾਂ ਦਾ ਸੰਸਕਾਰ ਕੀਤਾ। ਗੁਰੂ ਜੀ ਦੇ ਬੱਚਿਆਂ ਨੂੰ ਇੱਕ ਮਕਸਦ ਨਾਲ ਕਤਲ ਕੀਤਾ ਗਿਆ ਸੀ, ਪਰ ਗੁਰਮਤਿ ਦਾ ਦੀਵਾ ਇਸ ਜਗਤ ਵਿੱਚੋਂ ਬੁਝ ਜਾਵੇਗਾ। ਪਰ ਉਹਨਾਂ ਨੇ ਇਸ ਗੱਲ ਦਾ ਅਹਿਸਾਸ ਨਹੀਂ ਸੀ ਕੀਤਾ ਕਿ ਗੁਰਮਤਿ ਦੀ ਅਖੰਡ ਜੋਤੀ ਤਾਂ ਖਾਲਸੇ ਦੇ ਦਿਲਾਂ ਵਿੱਚ ਪ੍ਰਵੇਸ਼ ਕਰ ਗਈ ਹੈ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਸੰਬੰਧ ਵਿੱਚ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਲਿਖਿਆ ਸੀ ਕਿ ਕੀ ਹੋਇਆ, ਮੇਰੇ ਚਾਰ ਬੱਚੇ ਮਾਰ ਦਿੱਤੇ ਗਏ, ਮੇਰਾ ਪੰਜਵਾਂ ਪੁੱਤਰ ਖਾਲਸਾ ਤਾਂ ਅਜੇ ਜ਼ਿੰਦਾ ਹੈ, ਜੋ ਕਿ ਫਨਿਆਰ ਨਾਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।